ਮੋਦੀ ਸਰਕਾਰ ਦੀ ਇਹ ਚਾਲ ਸੀ। ਚੋਣਾਂ ਨੂੰ ਮੁੱਖ ਵੇਖਦੇ ਹੋਏ ਗਲਤ ਅਰੈਸਟ ਕਰਨਾ, ਐਡੇ ਵੱਡੇ ਸਾਰੇ ਕੇਜਰੀਵਾਲ ਸਾਹਿਬ ਜਿਨ੍ਹਾਂ ਦੀ Punjab ਵਿੱਚ ਨੁਹਾਰ ਬਦਲ ਦਿੱਤੀ, ਇਹਨਾਂ ਦੇ ਕੈਂਡੀਡੇਟ ਨਹੀਂ ਪੂਰੇ ਹੋ ਰਹੇ ਕਿ ਇਹਨਾਂ ਨੇ ਕਿੱਥੋਂ ਖੜੇ ਕਰਨੇ ਨੇ। ਇਹਨਾਂ ਦਾ ਮੇਨ ਮੁੱਦਾ ਇਹੋ ਹੀ ਹੈ ਕਿ ਆਪਣੀ ਵੱਡੀ ਹਾਰ ਨੂੰ ਵੇਖਦੇ ਹੋਏ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ।
ਕੇਜਰੀਵਾਲ ਸਾਹਿਬ ਦੀ ਸੋਚ ਜੋ ਉਹਨੂੰ ਨਹੀਂ ਉਹ ਡੱਕ ਸਕਦੇ, ਉਹਦੇ ਸਰੀਰ ਨੂੰ ਤਾਂ ਡੱਕ ਸਕਦੇ ਹਨ। ਅੱਜ ਪੂਰਾ ਹਿੰਦੁਸਤਾਨ ਹੀ ਕੇਜਰੀਵਾਲ ਹੈ।
ਦੋਸਤੋ, ਤੁਸੀਂ ਦੇਖ ਰਹੇ ਹੋ ਲਿਵਿੰਗ ਇੰਡੀਆ, ਮੈਂ ਹਾਂ ਅਮਰਤਪਾਲ ਸਿੰਘ ਬਾਜਵਾ। ਗੱਲ ਕਰਾਂਗੇ ਅੱਜ Punjab ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਵੱਲੋਂ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ, ਪਰ ਦੂਸਰੇ ਪਾਸੇ ਅੱਜ ਅਰਵਿੰਦ ਕੇਜਰੀਵਾਲ ਵੱਲੋਂ ਜਿਹੜੀ ਗ੍ਰਿਫਤਾਰੀ ਕੀਤੀ ਗਈ ਉਸ ਦੀ, ਉਸ ਈਡੀ ਦੇ ਖਿਲਾਫ ਔਰ ਕੇਂਦਰ ਸਰਕਾਰ ਦੇ ਖਿਲਾਫ, ਨੀਤੀਆਂ ਖਿਲਾਫ ਅੱਜ ਵਿਰੋਧ ਕੀਤਾ ਜਾ ਰਿਹਾ। ਉਸ ਦਾ ਵਿਰੋਧ ਜਿਹੜਾ ਆ ਪਿੰਡਾਂ ਵਿੱਚ ਵੀ ਨਜ਼ਰ ਆਇਆ। ਸੋ ਗੱਲਬਾਤ ਕਰਾਂਗੇ ਲਖਵਿੰਦਰ ਸਿੰਘ ਲੱਖਾ ਜੀ, ਜਿਹੜੇ ਬਲਾਕ ਪ੍ਰਧਾਨ ਨੇ ਆਮ ਆਦਮੀ ਪਾਰਟੀ। ਲੱਖਾ ਜੀ, ਪਹਿਲਾਂ ਤੇ ਲਿਵਿੰਗ ਇੰਡੀਆ ਵੱਲੋਂ ਤੁਹਾਡਾ ਸਵਾਗਤ ਹੈ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਕੀਤੀ ਗਈ ਹੈ, ਵਾਰ-ਵਾਰ ਅੱਠ ਸੰਮਣ ਜਾਰੀ ਕਰਨ ਦੇ ਬਾਵਜੂਦ, ਕੀ ਕਹਿਣਾ ਚਾਹੋਗੇ ਇਸ ਲੈ ਕੇ?
ਇਹ ਜੀ ਸਾਡੇ Punjab ਵਿੱਚ ਸਾਨੂੰ ਬੜੀ ਵੱਡੀ ਮੰਦਭਾਗੀ ਖਬਰ ਮਿਲੀ ਏ। ਬਹੁਤ ਵੱਡੀ ਮੋਦੀ ਸਰਕਾਰ ਦੀ ਇਹ ਚਾਲ ਸੀ, ਚੋਣਾਂ ਨੂੰ ਮੁੱਖ ਵੇਖਦੇ ਹੋਏ ਗਲਤ ਅਰੈਸਟ ਕਰਨਾ, ਐਡੇ ਵੱਡੇ ਸਾਰੇ ਕੇਜਰੀਵਾਲ ਸਾਹਿਬ ਜਿਨ੍ਹਾਂ ਦੀ Punjab ਵਿੱਚ ਨੁਹਾਰ ਬਦਲ ਦਿੱਤੀ ਸਾਡੇ ਸੀਐਮ ਭਗਵੰਤ ਮਾਨ ਜੀ ਨੇ। ਇਹ ਅਸੀਂ ਡਟ ਕੇ ਇਹਨਾਂ ਦਾ ਵਿਰੋਧ ਕਰਾਂਗੇ। ਹਲਕਾ ਭੁਲੱਥ ਵਿੱਚ, ਸਾਰੇ ਜ਼ਿਲ੍ਹਿਆਂ ਵਿੱਚ, ਸਾਰੇ ਪਿੰਡਾਂ ਵਿੱਚ, ਸਾਰੇ ਸ਼ਹਿਰਾਂ ਵਿੱਚ ਇਸੇ ਤਰ੍ਹਾਂ ਇਹ ਅਪੀਲ ਕਰਦੇ ਹਾਂ ਕਿ ਮੋਦੀ ਸਰਕਾਰ ਆਪਣੀ ਗਲਤ ਨੀਤੀਆਂ ਤੋਂ ਬਾਜ਼ ਆ ਜਾਏ, ਨਹੀਂ ਤੇ ਅਸੀਂ ਆਮ ਪਾਰਟੀ ਦੇ ਵਰਕਰ, ਬਲਾਕ ਪ੍ਰਧਾਨ ਸੜਕਾਂ ਦੇ ਉਤਰ ਜਾਵਾਂਗੇ।
ਆਮ ਆਦਮੀ ਪਾਰਟੀ ਵੱਲੋਂ ਤੇ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਕੇਂਦਰ ਦਾ, ਲੱਗਦਾ ਕਿ ਜਿਹੜੀ ਚੋਣਾਂ ਆਈਆਂ ਵਾ, ਚੋਣਾਂ ਦੇ ਮੱਦੇਨਜ਼ਰ ਜਿਹੜੀ ਇਹ ਗ੍ਰਿਫਤਾਰੀ ਹੋਈ ਆ ਜਾਂ ਕਿਸ ਤਰ੍ਹਾਂ ਕੀ ਨਜ਼ਰ ਆਇਆ?
ਇਹ ਆਪਣੀ ਹਾਰ ਨੂੰ ਵੇਖਦੇ ਹੋਏ, ਇਹਨਾਂ ਦੀ ਬਹੁਤ ਵੱਡੀ ਹਾਰ ਹੈ। ਇਹਨਾਂ ਕੋਲ ਕੋਈ ਬੰਦੇ ਹੀ ਨਹੀਂ ਖੜੇ ਹੋ ਰਹੇ, ਇਹਨਾਂ ਦੇ ਕੈਂਡੀਡੇਟ ਨਹੀਂ ਪੂਰੇ ਹੋ ਰਹੇ ਕਿ ਇਹਨਾਂ ਨੇ ਕਿੱਥੋਂ ਖੜੇ ਕਰਨੇ ਨੇ। ਇਹਨਾਂ ਦਾ ਮੇਨ ਮੁੱਦਾ ਇਹੋ ਹੀ ਹੈ ਕਿ ਆਪਣੀ ਵੱਡੀ ਹਾਰ ਨੂੰ ਵੇਖਦੇ ਹੋਏ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ।
ਜੇਕਰ ਇਹ ਨੀਤੀਆਂ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਵਿਰੋਧ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦਾ ਕਿ ਜਿਹੜੇ ਬੰਦੇ ਜਿਹੜੇ ਬਾਹਰੋਂ ਲਿਆ ਕੇ ਟਿਕਟਾਂ ਦਿੱਤੀਆਂ ਜਾ ਰਹੀਆਂ ਵਾ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਜੋ ਕਿ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਇੱਕ ਬਹੁਤ ਉੱਚੀ ਸੋਚ ਦੇ ਮਾਲਕ ਨੇ, ਜਿਨ੍ਹਾਂ ਦੀ ਪੂਰੀ ਆਮ ਪਾਰਟੀ ਦੇ ਵਿੱਚ ਲੋਕ ਵਿਚਰਦੇ ਨੇ, ਇਹ ਉਹਨਾਂ ਨੂੰ ਹੀ ਟਿਕਟਾਂ ਮਿਲਦੇ ਨੇ ਜਿਨ੍ਹਾਂ ਦੇ ਲੋਕਾਂ ਨਾਲ ਸੰਬੰਧ ਹੈ। ਕੋਈ ਬਾਹਰੋਂ ਬੰਦਿਆਂ ਵਾਲੀ ਇਦਾਂ ਦੀ ਕੋਈ ਗੱਲ ਨਹੀਂ। ਜਿੰਨੀਆਂ ਵੀ ਸੀਟਾਂ ਸਾਡੇ ਸੀਐਮ ਸਾਹਿਬ Punjab ਨੂੰ ਮਿਲਣਗੀਆਂ, ਉਹ ਸਾਰੀਆਂ ਸੀਟਾਂ ਬੜੀ ਵੱਡੀ ਜਿੱਤ ਹੋਏਗੀ।
ਜਿਹੜੀ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਸੁਪਰੀਮੋ ਹੈਗੇ ਆ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਦੂਸਰੇ ਪਾਸੇ ਚੋਣਾਂ ਦਾ ਬਿਗਲ ਵੀ ਜਿਹੜਾ ਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੱਜਦਾ ਨਜ਼ਰ ਆ ਰਿਹਾ ਹੈ।
ਚੋਣਾਂ ਕਰਕੇ ਹੀ ਏਡਾ ਵੱਡਾ ਇਹਨਾਂ ਕਦਮ ਚੁੱਕਿਆ ਗਿਆ। ਇਹਨਾਂ ਦਾ ਰਿਜ਼ਲਟ 4 ਜੂਨ ਨੂੰ ਬੜੇ ਵੱਡੇ ਪੱਧਰ ਤੇ Punjab ਦੇ ਲੋਕ, ਇਸ ਦੇਸ਼ ਦੇ ਲੋਕ ਦੇਣਗੇ। ਇਹਨਾਂ ਨੂੰ ਬੜੀ ਵੱਡੀ ਮਾਰ ਪਏਗੀ, ਬੜੀ ਵੱਡੀ ਨਸੀਹਤ ਮਿਲੇਗੀ ਮੋਦੀ ਸਰਕਾਰ ਨੂੰ।
ਪਿੰਡਾਂ ਦੇ ਵਿੱਚ ਜਿਹੜਾ ਅੱਜ ਵਿਰੋਧ ਕੀਤਾ ਜਾ ਰਿਹਾ ਸੈਂਟਰ ਸਰਕਾਰ ਦਾ ਕਿ ਕੇਜਰੀਵਾਲ ਦੀ ਗ੍ਰਿਫਤਾਰੀ ਕੀਤੀ ਗਈ ਆ, ਪਰ ਕੀ ਜਿਹੜੀ ਇਹ ਗ੍ਰਿਫਤਾਰੀ ਹੋਈ ਆ ਸਹੀ ਹੈ ਦੱਸੀ ਜਾ ਰਹੀ ਹੈ ਜਾਂ ਕਿਸ ਤਰ੍ਹਾਂ ਦੱਸੀ ਜਾ ਰਹੀ? ਕਿਉਂਕਿ ਘੁਟਾਲੇ ਤਾਂ ਬਹੁਤ ਹੁੰਦੇ, ਪਰ 8 ਵਾਰ ਸੰਮਨ ਕਰਨ ਦੇ ਬਾਵਜੂਦ ਅੱਜ ਜਿਹੜੀ ਗ੍ਰਿਫਤਾਰੀ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਜੋ ਗ੍ਰਿਫਤਾਰੀ ਹੋਈ ਆ, ਮੈਂ ਸਮਝਦਾ ਹਾਂ ਕਿ ਮੋਦੀ ਸਰਕਾਰ, ਜੋ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਸਿਹਤ ਵਿਵਸਥਾ ਬੜੀ ਵਧੀਆ ਕੀਤੀ, ਐਜੂਕੇਸ਼ਨ ਸਿਸਟਮ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਉਹ ਕਰ ਰਹੇ ਹਨ। ਬੀਜੇਪੀ ਸਰਕਾਰ ਇਹ ਚਾਹੁੰਦੀ ਹੈ ਕਿ ਪਿੰਡਾਂ, ਸ਼ਹਿਰਾਂ, ਕਸਬਿਆਂ, ਸਟੇਟਾਂ ਦੇ ਵਿੱਚ ਐਜੂਕੇਸ਼ਨ ਨਾ ਰਵੇ, ਹੈਲਥ ਸਿਸਟਮ ਸਾਰਾ ਵਿਗੜ ਜਾਵੇ, ਅਨਪੜ੍ਹਤਾ ਇਕੱਠੀ ਹੋ ਜਾਵੇ। ਬੀਜੇਪੀ ਨੂੰ ਇਹ ਨਹੀਂ ਲੱਗਦਾ, ਉਹਨੂੰ ਇਹ ਲੱਗਦਾ ਹੈ ਕਿ ਇਹ ਜਿਹੜਾ ਸਿਸਟਮ ਹੈਗਾ ਆ ਕੇਜਰੀਵਾਲ ਸਾਹਿਬ ਨੇ ਬਣਾਇਆ, ਉਹਨੂੰ ਚੰਗਾ ਨਹੀਂ ਲੱਗ ਰਿਹਾ। ਇਸੇ ਕਰਕੇ ਉਹ ਗ੍ਰਿਫਤਾਰੀ ਜਿਹੜੀ ਆ ਉਹ ਜਾਣਬੁੱਝ ਕੇ ਕਰਦੀ ਹੈ। ਇਹਦੇ ਵਿੱਚ ਕੋਈ ਵੀ ਇਹਦਾ ਤੱਤ ਨਹੀਂ ਹੈ। ਇਹ ਸਾਰੀ ਸਾਜ਼ਿਸ਼ ਘੜਤਾ ਜਿਹੜੇ ਆ ਉਹ ਬੈਠੇ ਹੋਏ ਵੱਡੇ ਵੱਡੇ ਦਿਮਾਗ, ਉਹ ਵਿਹਲੜ ਬੰਦੇ ਹੈਗੇ ਆ, ਲੋਕਾਂ ਨੂੰ ਗੁੰਮਰਾਹ ਕਰਦੇ ਹਨ। ਸਾਰੇ ਹੀ ਸਿਸਟਮ ਨੂੰ ਉਹਨਾਂ ਨੇ ਖਰਾਬ ਕਰ ਦਿੱਤਾ ਹੈ। ਸਭ ਕੁਝ ਮੋਦੀ ਸਰਕਾਰ ਨੇ ਵੇਚ ਦਿੱਤਾ ਹੈ। ਉਹ ਡਰਦੀ ਹੈ ਕਿ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਬੀਜੇਪੀ ਤੋਂ ਹੱਥੋਂ ਨਿਕਲਦਾ ਜਾ ਰਿਹਾ ਹੈ।
ਚੋਣਾਂ ਦੀ ਗੱਲ ਕੀਤੀ ਜਾਵੇ, ਚੋਣਾਂ ਸਿਰ ਤੇ ਹੈ, ਕੀ ਲੱਗਦਾ ਕਿ ਇਹਦਾ ਅਸਰ ਜਿਹੜਾ ਆ ਕਿਸ ਤਰ੍ਹਾਂ ਦਾ ਨਜ਼ਰ ਆਏਗਾ?
ਦੇਖੋ ਜੀ, ਇਹ ਚੋਣਾਂ ਦਾ ਅਸਰ ਜਿਹੜਾ ਹੈ ਬੀਜੇਪੀ ਨੂੰ ਪੈਣਾ, ਉਹਦੀ ਘਟੀਆ ਸੋਚ ਕਰਕੇ ਪੈਣਾ ਹੈ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਬੀਜੇਪੀ ਸਰਕਾਰ ਜਿਹੜੀ ਹੈਗੀ ਆ ਉਹ ਗਲਤ ਨੀਤੀਆਂ ਅਪਣਾ ਰਹੀ ਹਨ। ਕੇਜਰੀਵਾਲ ਸਾਹਿਬ ਦੀ ਸੋਚ ਜੋ ਉਹਨੂੰ ਨਹੀਂ ਉਹ ਡੱਕ ਸਕਦੇ, ਉਹਦੇ ਸਰੀਰ ਨੂੰ ਤਾਂ ਡੱਕ ਸਕਦੇ ਹਨ। ਅੱਜ ਪੂਰਾ ਹਿੰਦੁਸਤਾਨ ਹੀ ਕੇਜਰੀਵਾਲ ਹੈ।
Punjab 'ਚ ਵਿਰੋਧ ਕੀਤਾ ਜਾ ਰਿਹਾ ਵਾ ਕੇਜਰੀਵਾਲ ਦੀ ਗ੍ਰਿਫਤਾਰੀ ਦਾ, ਔਰ ਤੁਸੀਂ ਕੀ ਕਹਿਣਾ ਚਾਹੋਗੇ?
ਸਰ ਦੇਖੋ, ਐਸਾ ਹੈ ਇਹ ਜਿਹੜੇ ਮੋਦੀ ਸਰਕਾਰ ਆ, ਸਾਡੇ ਸਰ ਸਤਿਕਾਰਯੋਗ ਕੇਜਰੀਵਾਲ ਸਾਹਿਬ ਦੀ ਨੀਤੀਆਂ ਤੋਂ ਡਰ ਰਹੇ ਹਨ। ਦਿੱਲੀ ਦੇ ਵਿੱਚ ਪਾਣੀ ਮੁਫਤ ਆ, ਬਿਜਲੀ ਮੁਫਤ ਆ, ਸਾਰਾ ਕੁਝ ਮੁਫਤ ਕਰਤਾ ਆ, ਜੋ ਕਿ ਬਹੁਤ ਵੱਡਾ ਉਪਰਾਲਾ ਹੈ ਕੇਜਰੀਵਾਲ ਸਾਹਿਬ ਦਾ। ਇਹ ਨੀਤੀਆਂ ਤੋਂ ਮੋਦੀ ਡਰਦਾ ਆ ਵੀ Punjab ਦੇ ਵਿੱਚ ਵੀ ਇਹਨਾਂ ਨੇ ਸਾਰਾ ਕੁਝ ਹੀ ਕੇਜਰੀਵਾਲ ਸਾਹਿਬ ਨੇ ਡਿਜੀਟਲ ਕਰਤਾ ਆ। ਸਾਡੇ Punjab ਦੇ ਵਿੱਚ ਇਹੋ ਜਿਹੇ ਮਹੱਲਾ ਕਲੀਨਿਕ, ਇਦਾਂ ਦੇ ਮਹੱਲਾ ਕਲੀਨਿਕ ਬਣਾਏ ਨੇ ਜਿੱਦਾਂ ਦੀ ਕਦੇ ਕਿਸੇ ਨੇ ਜ਼ਿੰਦਗੀ 'ਚ ਸੋਚਿਆ ਵੀ ਨਹੀਂ ਸੀ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਵਾਸਤੇ ਵਧੀਆ ਫੈਸਿਲਿਟੀਆਂ ਜਿਹੜੀਆਂ ਨੇ ਹਸਪੀਟਲ ਦੀਆਂ, ਐਜੂਕੇਸ਼ਨ ਦੀਆਂ, ਪਲੱਸ ਹੋਰ ਵੀ ਬੜੀ ਬੜੀ ਫੈਸਿਲਿਟੀਆਂ ਜਿਹੜੀ ਕੇਜਰੀਵਾਲ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿੱਤੀਆਂ ਨੇ, Punjab ਨੂੰ ਦਿੱਤੀਆਂ ਨੇ, ਜੋ ਕਿ ਅਸੀਂ ਖੁਸ਼ ਹਾਂ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਹਾਂ ਜਾਂ ਕੁਝ ਵੀ ਹਾਂ। ਅਸੀਂ ਦੇਖਣਾ ਹੈ ਕੰਮ ਕਿਸਨੇ ਕੀ ਕੀਤਾ ਆ। ਯੂਪੀ ਦੇ ਵਿੱਚ ਕੁਝ ਨਹੀਂ ਹੈਗਾ। ਯੂਪੀ ਦੇ ਵਿੱਚ ਉਹ ਤੇ ਸਿਰਫ ਇੱਕ ਇਹ ਆਏਗਾ ਵੀ ਠੀਕ ਹੈ, ਵੱਡੇ ਵੱਡੇ ਏਜੰਡੇ ਕਰਤੇ ਆ, ਬਸ ਠੀਕ ਠਾਕ ਆ, ਬਸ ਹੋ ਗਿਆ ਵੀ ਹਾਂ ਨਾ ਕਰਤਾ, ਬਸ ਆਹ ਹੋ ਗਿਆ, ਉਹ ਹੋ ਗਿਆ, ਬਸ।
ਸੋ ਅੱਜ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਵਾ। ਦੂਸਰੇ ਪਾਸੇ ਅੱਜ ਪਿੰਡਾਂ ਦੇ ਵਿੱਚ ਵੀ ਇਸ ਦਾ ਵਿਰੋਧ ਜਿਹੜਾ ਨਜ਼ਰ ਆਇਆ ਵਾ। ਉਹਨਾਂ ਕਹਿਣਾ ਕਿ ਜੇਕਰ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ ਤੇ ਇੱਕ ਸਾਜ਼ਿਸ਼ ਤਹਿਤ ਕੀਤੀ ਗਈ ਹੈ ਔਰ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਬੀਜੇਪੀ ਨੂੰ ਡਰ ਸੀਗਾ ਕਿ ਦੁਬਾਰਾ ਮੁੜ ਕੇਜਰੀਵਾਲ ਜਿਹੜੇ ਕਿ ਚੋਣਾਂ ਨਾ ਜਿੱਤ ਸਕਣ, ਪਰ ਇਸ ਦਾ ਵਿਰੋਧ ਕਰਦਾ ਜਿਹੜਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਵਾ। ਲੋਕ ਜਿਹੜੇ ਆ ਆਪ ਮੁਹਾਰੇ ਜਿਹੜੇ ਸੜਕਾਂ ਤੇ ਉਤਰੇ ਆ। ਉਹਨਾਂ ਕਹਿਣਾ ਕਿ ਜੇਕਰ ਕਿ ਇਸੇ ਤਰ੍ਹਾਂ ਹੀ ਬੀਜੇਪੀ ਵੱਲੋਂ ਵਤੀਰਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੌਰਾਨ ਲੋਕ ਆਪ ਹੀ ਬੀਜੇਪੀ ਨੂੰ ਇਸ ਦਾ ਖਮਿਆਜਾ ਜਿਹੜਾ ਆ, ਸਵਾਲ ਜਿਹੜਾ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਵੇਗਾ। ਤੁਸੀਂ ਦੇਖਦੇ ਰਹੋ living India news, ਮੈਂ ਅੰਮ੍ਰਿਤਪਾਲ ਸਿੰਘ ਬਾਜਵਾ ਭੁਲੱਥ।